ਦੋਸਤੋ, ਜਿਹੜਾ Sensex ਹੈ ਇਹ ਉੱਨੀ ਸੌ ਉਨਾਸੀ, ਉੱਨੀ ਸੌ ਉਨਾਸੀ 'ਚ ਸ਼ੁਰੂ ਹੋਇਆ ਸੀ ਔਰ ਉਦੋਂ ਇਹਦੀ ਵੈਲਿਊ ਸੀਗੀ ਸੌ ਔਰ ਅੱਜ ਦੋ ਹਜ਼ਾਰ ਪੱਚੀ 'ਚ ਇਹਦੀ ਵੈਲਿਊ ਹੈਗੀ ਆ ਅਪਰੋਕਸੀਮੇਟਲੀ ਉਨਾਸੀ ਹਜ਼ਾਰ ਜਾਂ ਤੁਸੀਂ ਕਹਿ ਲਓ ਅੱਸੀ ਹਜ਼ਾਰ। ਹੁਣ Sensex ਦੀ ਵੈਲਿਊ ਅੱਸੀ ਹਜ਼ਾਰ ਔਰ ਇਹ ਨੱਬੇ ਹਜ਼ਾਰ ਤੋਂ ਮੁੜਿਆ ਥੱਲੇ ਨੂੰ, ਅੱਠ ਸੌ ਗੁਣਾ ਇਹਨੇ ਆਪਣੇ ਪੈਸੇ ਜਿਹੜੇ ਹੈਗੇ ਆ ਉਹ ਕਰਤੇ। ਇਹੀ Sensex ਨੇ ਉੱਨੀ ਸੌ ਉਨਾਸੀ ਤੋਂ ਬਾਅਦ ਕਿੰਨੇ ਰਿਸੈਸ਼ਨ ਦੇਖੇ ਨੇ, ਕਿੰਨੇ ਡਾਊਨਫਾਲ ਦੇਖੇ ਹੋਣਗੇ। ਤੁਸੀਂ ਦੇਖੋ ਕਿ ਹਰਸ਼ਦ ਮਹਿਤਾ ਦਾ ਸਕੈਮ ਵੀ ਦੇਖਿਆ, ਫਿਰ ਉਸ ਤੋਂ ਬਾਅਦ ਆਪਣੀ ਉੱਨੀ ਸੌ ਨੜਿਨਵੇਂ ਕਾਰਗਿਲ ਦੀ ਵਾਰ ਵੀ ਦੇਖੀ, ਫਿਰ ਦੋ ਹਜ਼ਾਰ ਵਾਲਾ ਜਿਹੜਾ ਡਾਟ ਕਾਮ ਸੀ ਬਬਲ ਉਹ ਵੀ ਇਹਨੇ ਦੇਖਿਆ, ਫਿਰ ਦੋ ਹਜ਼ਾਰ ਅੱਠ ਦਾ ਰਿਸੈਸ਼ਨ ਵੀ ਦੇਖਿਆ, ਫਿਰ ਦੋ ਹਜ਼ਾਰ ਬਾਰਾਂ ਦਾ ਸਲੋ ਡਾਊਨ ਦੇਖਿਆ, ਫਿਰ ਦੋ ਹਜ਼ਾਰ ਵੀਹ ਚ ਕਰੋਨਾ ਦੇਖਿਆ। ਤਾਂ ਇਹ ਸਭ ਕੁਝ ਨੈਗੇਟਿਵਿਟੀ ਇੰਨੀ ਜ਼ਿਆਦਾ ਮਤਲਬ ਡਾਊਨਫਾਲ ਰਿਸੈਸ਼ਨ ਦੇਖਣ ਤੋਂ ਬਾਅਦ ਵੀ Sensex ਦੀ ਵੈਲਿਊ ਸੌ ਤੋਂ ਅੱਸੀ ਹਜ਼ਾਰ ਹੋ ਸਕਦੀ ਆ। ਤਾਂ ਤੁਸੀਂ ਆਪੇ ਹਿਸਾਬ ਲਾ ਲਓ ਕਿ ਆਉਣ ਵਾਲੇ ਸਮੇਂ 'ਚ ਵੀ ਐ ਨਹੀਂ ਹੁੰਦਾ ਕਿ ਮਾਰਕੀਟ ਡਿੱਗੂਗੀ ਨਹੀਂ, ਮਾਰਕੀਟ ਡਿੱਗਦੀ ਹੈ, ਲੇਕਿਨ ਜਦੋਂ ਰਿਕਵਰ ਕਰਦੀ ਹੈ ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਰਿਕਵਰ ਕਰਦੀ ਹੈ, ਉੱਪਰ ਦੀ ਉੱਪਰ ਜਾਈ ਜਾਂਦੀ ਹੈ। ਤਾਂ ਜਦੋਂ ਅਸੀਂ ਲੌਂਗ ਟਰਮ ਵਾਸਤੇ ਮਾਰਕੀਟ 'ਚ ਪੈਸਾ ਲਾਉਣੇ ਆ ਤਾਂ ਸਾਨੂੰ ਹਮੇਸ਼ਾ ਜਿਹੜੇ ਗੇਨਸ ਨੇ ਉਹ ਪੋਜ਼ਿਟਿਵ 'ਚ ਹੀ ਮਿਲਦੇ ਆ। ਜੇ ਕੋਈ ਬੰਦਾ ਛੇ ਅੱਠ ਮਹੀਨੇ ਵਾਸਤੇ ਪੈਸਾ ਲਾ ਰਿਹਾ ਤਾਂ ਉਹਨੂੰ ਸ਼ਾਇਦ ਇੰਨੇ ਪੋਜ਼ਿਟਿਵ ਗੇਨਸ ਨਾ ਮਿਲਣ, ਕਿਉਂਕਿ ਹੋ ਸਕਦਾ ਉਦੋਂ ਮਾਰਕੀਟ ਡਿੱਗ ਪਏ, ਉੱਪਰ ਜਾਵੇ। ਜੇ ਕੋਈ ਪੰਜ ਸਾਲ, ਸੱਤ ਸਾਲ, ਦਸ ਸਾਲ ਦੇ ਹਿਸਾਬ ਨਾਲ ਪੈਸਾ ਲਾ ਰਿਹਾ ਤਾਂ ਉਹਨੂੰ ਬਾਰਾਂ ਪੰਦਰਾਂ ਪਰਸੈਂਟ ਮਿਲ ਹੀ ਜਾਂਦਾ। ਔਰ ਇਹਦੀ C A G R value, ਜਿਹੜੀ ਕਿ ਕੰਪਾਊਂਡਡ ਐਨੂਅਲ ਗਰੋਥ ਰੇਟ, ਮਤਲਬ ਜਿਵੇਂ ਐਫ ਡੀ ਦੀ ਰਿਟਰਨ ਹੁੰਦੀ ਆ ਸੱਤ ਪਰਸੈਂਟ, ਇਹਦੀ C A G R ਉੱਨੀ ਸੌ ਉਨਾਸੀ ਤੋਂ ਹੁਣ ਤੱਕ ਦੀ ਹਰ ਸਾਲ ਦੀ ਪੰਦਰਾਂ ਸਵਾ ਪੰਦਰਾਂ ਪਰਸੈਂਟ ਹੈ। ਕਹਿਣ ਦਾ ਮਤਲਬ ਇਹ ਹੈ ਕਿ ਸਾਡਾ ਪੈਸਾ ਹਰ ਸਾਲ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਦੇ ਕੰਪਾਊਂਡ ਰੇਟ ਤੇ ਵਧਿਆ। Sensex ਕਿਉਂਕਿ ਪਹਿਲਾਂ ਸੀਗਾ, ਤਾਂ ਅੱਜ ਦੀ ਡੇਟ 'ਚ ਜੇ ਕਿਸੇ ਨੇ investment ਕਰਨੀ ਹੈ ਤਾਂ ਉਹ nifty ਦੇ ਈਟੀਐਫ 'ਚ ਕਰ ਸਕਦਾ, ਜਿਹਦੇ 'ਚ ਉਹਨੂੰ ਬਾਰਾਂ ਪੰਦਰਾਂ ਪਰਸੈਂਟ ਗਰੋਥ ਮਿਲ ਸਕਦੀ ਹੈ ਐਨੂਅਲੀ, ਜਾਂ ਉਹ ਕੋਈ ਵਧੀਆ ਮਿਊਚੁਅਲ ਫੰਡ 'ਚ investment ਕਰ ਸਕਦਾ।